ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਫੌਜੀ ਸਾਹਿਬ ਹੋਰਾਂ ਦੇ ਕੋਲ ਆਇਆ, ਵੀਰ ਹਰਜੀਤ ਸਿੰਘ ਹੋਣਾ ਦੇ ਘਰ। ਫੌਜੀ ਸਾਹਿਬ ਆਪਣੇ ਨਾਲ ਹੋਣਗੇ ਸਰਦਾਰ ਹਰਜਿੰਦਰ ਸਿੰਘ ਹੋਣੀ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਚਾਰ ਕੁ ਦਿਖਾਉਣੇ ਆ। ਤਿੰਨ ਮੱਝਾਂ, ਦੋ ਸੂਈਆਂ, ਇੱਕ ਗੱਭਣ ਮੱਝ ਦਿਖਾ ਦਿਆਂਗੇ। ਇੱਕ ਵਹਿੜ ਤੁਹਾਨੂੰ ਸੂਈ ਸਵਾਈ ਦਿਖਾਵਾਂਗੇ ਆਪਾਂ। ਤਿੰਨ ਪਸ਼ੂ ਸੂਏ ਆ, ਇੱਕੋ ਇੱਕ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ, ਇੱਕ ਗੱਭਣ ਮੱਝ ਹੋਊਗੀ, ਠੀਕ ਆ ਜੀ। ਸੋ ਕੋਈ ਭਰਾ ਫਾਰਮਰ ਵੀਰ ਆਪਣਾ ਇੱਥੇ ਆ ਰਿਹਾ, ਠੀਕ ਹੈ ਜੀ, ਆਪਣੀ ਦੋ ਟਾਈਮ ਚਾਹੇ ਕੋਈ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ। ਜਿਹੜੇ ਪਸ਼ੂ ਸੂਏ ਆ ਖਾਸ ਤੌਰ ਤੇ, ਤੇ ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ ਉਹ ਵੀ ਯਕੀਨੀ ਬਣਾ ਲਿਆ ਜੀ। ਮੱਝਾਂ ਸਾਫ ਸੁਥਰੀਆਂ ਨੇ, ਥਣ ਭਾਂਡੇ ਵਾਲੀਆਂ ਨੇ, ਪਸੰਦ ਆਉਣਗੀਆਂ ਭਰਾਵਾਂ ਨੂੰ। ਤਰੀਕ ਅੱਜ ਤੀਹ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਬਾਰਾਂ ਕੁ ਵਜੇ ਦਾ। ਪੂਰੀ ਗੱਲਬਾਤ ਕਰਾਂਗੇ, ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਮਿਲ ਜੇ। ਨੌਸ਼ਹਿਰੇ ਪੰਨੂਆਂ ਤੋਂ, ਸੇਰੋਂ ਤੋਂ ਤਕਰੀਬਨ ਪੰਜ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ। ਲਾਈਵ ਲੋਕੇਸ਼ਨ ਲਾ ਕੇ ਕੋਈ ਸੱਜਣ ਵੀਰ ਵਿਜ਼ਿਟ ਕਰ ਸਕਦਾ। ਪਿੰਡ ਢੋਟੀਆਂ ਵਿਜ਼ਿਟ ਕਰ ਜਾਓਗੇ ਤੇ ਇੱਥੋਂ ਢੋਟੀਆਂ ਪਿੰਡ ਤੋਂ ਇੱਕ ਸੜਕ ਵਈਂਪੂਈ ਨੂੰ ਜਾਂਦੀ ਆ, ਤੇ ਤਕਰੀਬਨ ਜਿਹੜੀ ਸੜਕ ਆਪਾਂ ਵਈਂਪੂਈ ਨੂੰ ਪਾਵਾਂਗੇ ਤੇ ਬਿਲਕੁਲ ਫਿਰਨੀ ਦੇ ਉੱਤੇ ਭਾਊ ਹਰਜਿੰਦਰ ਸਿੰਘ ਹੋਣਾ ਦਾ ਘਰ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਫੌਜੀ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਸਿੰਘ, ਸਤਿ ਸ਼੍ਰੀ ਅਕਾਲ। ਰਾਜ ਸੰਧੂ ਚੈਨਲ ਵੇਖਣ ਵਾਲੇ ਸਾਰੇ ਵੀਰ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਹਰਜੀਤ ਸਿੰਘ, ਕੀ ਹਾਲ ਨੇ?
ਚੜ੍ਹਦੀ ਕਲਾ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਮਹਾਰਾਜ, ਹੋਰ ਸੁਣਾਓ?
ਜੈ ਕਿਰਪਾ ਗੁਰੂ ਮਹਾਰਾਜ।
ਠੀਕ ਠਾਕ ਜੋੜਤਾ ਫਿਰ ਮੇਲਾ ਕਰਤਾ ਇਕੱਠਾ।
ਹਾਂਜੀ, ਮੇਲਾ ਇਦਾਂ ਹੀ ਆ ਜੀ, ਹੁਣ ਲੱਗੇ ਰਵਾਂਗੇ ਤੇ ਹੌਲੀ ਹੌਲੀ ਤਾਂ ਹੀ ਗੱਲ ਬਣਨੀ।
ਹਾਂ ਅੱਛਾ ਭਾ- ਫੌਜੀ ਸਾਹਿਬ ਜੀ, ਅੱਜ ਮਾਲ ਦੀ ਗੱਲ ਕਰਨ ਲੱਗੇ, ਤਿੰਨ ਮਹੀਂ ਆਪਣੇ ਕੋਲ ਤੇ ਇੱਕ ਵਹਿੜ ਆ ਗਈ ਆ।
ਹਾਂਜੀ, ਚਾਰ ਨਗ ਆਪਣੇ ਕੋਲ ਅੱਜ ਹੈ।
ਹਾਂ ਠੀਕ, ਉਧਰ ਮਾਲ ਮੈਨੂੰ ਤਾਂ ਵੇਖੂ ਗਿਆ ਸਾਰਾ।
ਹਾਂਜੀ, ਮੈਂ ਕਹਿੰਦਾ ਰਾਜ ਸਿੰਘ ਮਿੰਟਾਂ ਵਿੱਚ ਦੀ ਗਿਆ ਤੇ
ਆਹ ਠੀਕ ਆ, ਫਿਰ ਉਹ ਉਹ ਗੱਲ ਬਣ ਗਈ ਸੀ ਨਾ ਵੀ ਇੱਕੋ ਤੇਰਾ ਲੱਖ ਵਰਗਾ।
ਮਿੰਟਾਂ ਵਿੱਚ ਹੀ ਰੌਣਕਾਂ ਲੱਗ ਗਈਆਂ।
ਇਹ ਦੇ ਕੇ ਵੀ ਇੱਕ ਹੀ ਲੱਖ ਖੜ ਗਿਆ ਭਾਈ ਉਹ।
ਸਹੀ ਗੱਲ ਆ, ਉਹੀ ਏਦਾਂ ਹੀ ਆ।
ਠੀਕ ਠੀਕ ਆ, ਠੀਕ ਆ। ਲਓ ਵੀ ਸ਼ੁਰੂਆਤਾਂ ਕਰਾਂਗੇ, ਨਾਲ ਫੌਜੀ ਸਾਹਿਬ ਦੀਆਂ ਗੱਲਾਂ ਵੀ ਸੁਣਾਂਗੇ ਆਪਾਂ ਤੇ ਮਾਲ ਵੀ ਤੁਹਾਨੂੰ ਦਿਖਾਉਣਾ ਹੈ, ਠੀਕ ਆ ਜੀ। ਸਾਫ ਸੁਥਰੇ ਪਸ਼ੂ ਭਾਜੀ ਨਹੀਂ ਇਕੱਠੇ ਕਰਦੇ ਆ, ਚੰਗਾ ਸਾਫ ਸੁਥਰਾ ਪਸ਼ੂ ਲੈ ਕੇ ਆਉਂਦੇ ਆ, ਆਪਣੀ ਨਾਲ ਨਰਕ ਪਰਖ ਆਪਣੀ ਜਾਂਚ ਕਰਕੇ ਅੱਗੋਂ ਕੋਈ ਭਰਾ ਆਉਂਦਾ ਤੇ ਆਪਣੀ ਨਰਕ ਪਰਖ ਤਸੱਲੀ ਕਰਕੇ ਲੈ ਕੇ ਜਾਓ। ਪਹਿਲੇ ਨੰਬਰ ਤੋਂ ਸ਼ੁਰੂਆਤ ਕਰਾਂਗੇ ਆਪਾਂ। ਫੌਜੀ ਸਾਹਿਬ ਜੀ, ਇਧਰੋਂ ਕਰ ਲਈਏ ਸ਼ੁਰੂਆਤ। ਪਹਿਲੇ ਨੰਬਰ ਤੇ ਆਪਣੇ ਕੋਲ ਝੋਟੀ ਆ, ਇਹ ਇਹ ਗੱਭਣ ਹੈ ਕਿ ਸੂਈ ਹੈ ਜੀ?
ਸੂਣ ਵਾਲੀ ਰਾਸਿਆਂ ਆ, ਦੂਜਾ ਸੂਆ ਝੋਟੀ ਦਾ ਰਾਸਿਆਂ, ਪਰ ਝੋਟੀ ਹੀਰਾ ਹੀ ਆ।
ਇਹ ਗੱਭਣ ਝੋਟੀ ਆ। ਠੀਕ ਆ।
ਕਹਿੰਦਾ ਕਹਿੰਦਾ ਵੀ ਇਹ ਵੇਚਣ ਨੂੰ ਜੀ ਨਹੀਂ ਕਰਦਾ, ਚਲੋ ਘਰਾਂ ਦੀਆਂ ਲੋੜਾਂ।
ਆ ਬਿਲਕੁਲ
ਹੂੰ ਤੇ ਬੱਚਾ ਬਾਹਰੋਂ ਆਇਆ ਸੀਗਾ, ਕਹਿੰਦਾ ਕਾਰੋਬਾਰ ਕਰਨਾ ਹੋਰ ਕੋਈ।
ਠੀਕ ਆ ਜੀ।
ਹਾਂ ਚਲੋ,
ਬਾਕੀ ਝੋਟੀ ਬੜੀ ਸਾਂਭੀ ਸੂਭੀ ਚੰਗੀ ਹੈ ਨਾ ਜੀ।
ਬੜੀ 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 ਬੜੀ
ਸੰਧੂ ਸਾਹਿਬ ਪਤਲੀ ਚਮੜੀ ਦੀ ਆ, ਬਾਕੀ ਕਰਮਾਂ ਵਾਲੀ ਦੇ ਪਹਿਲੇ ਸੂਏ ਆਂਦੇ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਭਰਾਇਆ ਨੇ, ਚੌਦਾਂ ਪੰਦਰਾਂ ਤੋਂ ਪਲੱਸ ਪਹਿਲੇ ਸੂਏ ਚੱਲੀ ਆ।
ਹੂੰ
ਤੇ ਐਤਕੀ ਵੇਖੋ ਕੀ ਕਰਦੀ, ਜੰਮੀ ਪਲੀ ਬਹੁਤ ਜ਼ਿਆਦੀ ਆ, ਸਾਂਭੀ ਕਿਸੇ ਨੇ ਰੀਝ ਨਾ ਵਾ।
ਲਓ ਵੀ ਥੱਲਿਓ ਕਰਮਾਂ ਵਾਲੀ ਬਹੁਤ ਪਿਆਰੀ ਆ।
ਹਾਂਜੀ,
ਸੋ ਸਿੰਗ ਸੁੰਗ ਦੋਸਤੋ ਤੁਸੀਂ ਵੇਖ ਸਕਦੇ ਜੇ, ਤੇ ਦੂਜੇ ਨਹੀਂ ਹੋਊਗੀ ਨਾ, ਦੂਜਾ ਸੂਆ ਜੀ,
ਦੂਜਾ
ਦੂਜਾ ਸੂਆ ਸੂਈ ਆ ਸੰਧੂ ਸਾਹਿਬ, ਬਾਕੀ ਮੱਥੇ ਤੋਂ ਲੈ ਕੇ ਤੇ ਪੂਛੇ ਵਾਲ ਤੱਕ ਇੱਕ ਵੀ ਵਾਲ ਕਰਨ ਵਾਲੇ ਚਿੱਟਾ ਨਹੀਂ ਹੈਗਾ, ਜੈਡ ਬਲੈਕ ਆ ਜੀ।
ਜੈਡ ਬਲੈਕ ਆ ਨਾਲੇ ਪਲੱਸ ਪੁਆਇੰਟ ਆ।
ਹਾਂ, ਤੇ ਗੇੜ ਗੇੜ ਤੇ ਥਣ ਲੱਗਾ ਕਰਮ ਵਾਲੀ ਦਾ।
ਇਧਰੋਂ ਮੈਂ ਦੋਸਤੋ ਤੁਹਾਨੂੰ ਦਿਖਾ ਦਿੰਦਾ, ਥਣਾ ਥੁਣਾ ਦੀ ਸਪੇਸ ਵੰਡ ਚੈੱਕ ਕਰੋ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਤੇ ਮੁੱਠੀ ਮੁੱਠੀ ਥਣ। ਹਜੇ ਭਾਊ ਜੀ ਦਿਨ ਕਿੰਨੇ ਕੁ ਲੈ ਜਾਊਗੀ?
ਰਾਜਾ ਲਗਭਗ ਮੈਨੂੰ ਤੇ ਲੱਗਦਾ ਇਹ ਵਿਸਾਖੀ ਦੇ ਲਾਗੇ ਵਿਸਾਖੀ ਦਾ ਮੇਲਾ ਲੁੱਟੂਗੀ।
ਵਿਸਾਖੀ ਦਾ ਮੇਲਾ ਵੱਲੇ ਫਿਰ ਲੁੱਟੂਗੀ।
ਬਿਲਕੁਲ ਜੀ, ਵਿਸਾਖੀ ਦਾ ਮੇਲਾ ਇਹਨੇ ਲੁੱਟਣਾ।
ਹਾਂ, ਬਾਕੀ ਆਪਣੇ ਕੋਲੋਂ ਕੋਈ ਸੱਜਣ ਲੈ ਜਾਵੇ ਤੇ ਗਾਂ ਮੇਲੇ ਦੇ ਖਿਲਾਰਦੇ ਤੇ ਇਹਨੇ ਇਹਨੇ ਹਾਂ ਇਹਨੇ ਲੁੱਟਣਾ ਹੀ ਲੁੱਟਣਾ।
ਮੈਂ ਕਿਹਾ ਆ ਲੋਕ ਵੇਖਣ ਆਉਣਗੇ, ਮੇਲਾ ਲੁੱਟੂਗੀ ਕਰਨ ਵਾਲੀ ਐ ਪੂਰੇ ਦਿਨਾਂ ਤੇ ਵਿਸਾਖੀ ਦੇ ਕੋਲ ਐ ਬਿਲਕੁਲ ਇਨ ਬਿਨ, ਇੱਕ ਅੱਧਾ ਦਿਨ ਅੱਗੇ ਇੱਕ ਅੱਧਾ ਦਿਨ ਪਿੱਛੇ।
ਆ ਲਓ ਵੀ, ਇਹ ਬੜੀ ਟਿਕਾਣੇ ਤੇ ਸੂਣ ਵਾਲੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ। ਪਿੱਠ ਪੂੜਾ ਮੇਰਾ ਭਰਾ ਚੈੱਕ ਕਰੋ, ਬਿਲਕੁਲ ਕਾਗਜ਼ ਵਰਗੀ ਬਰੀਕ ਪਤਲੀ ਸਕਿਨ ਚਮੜੀ, ਬਾਕੀ ਮੂੰਹ ਮੱਥੇ ਦੀ ਬੜੀ ਸੋਹਣੀ ਆ। ਤੇ ਬਾਕੀ ਤੁਹਾਡੇ ਸਾਹਮਣੇ ਸਾਰਾ ਸਟਰਕਚਰ, ਬਾਡੀ ਸਟਰਕਚਰ ਬਹੁਤ ਵਧੀਆ, ਕੋਈ ਕਾਲ ਛਾਲ ਨਹੀਂ ਗੀ, ਪ੍ਰੋਪਰ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾ ਰਹੇ ਆ। ਅੱਗੇ ਮੇਰੇ ਭਰਾ ਨੂੰ ਹਰੇਕ ਨੂੰ ਸ਼ੌਂਕ ਹੁੰਦਾ ਵੀ ਦੋ ਚਾਰ ਝੋਟੀਆਂ ਮੱਝਾਂ ਇਕੱਠੀਆਂ ਕਰੀਏ ਤੇ ਮੇਲੇ ਦੇ ਵਿੱਚ ਜ਼ਰੂਰ ਪਹੁੰਚੀਏ। ਤੇ ਬਾਕੀ ਜਿਹੜੇ ਭਰਾ ਨੇ ਹੱਥ ਪਾਉਣਾ ਤੁਸੀਂ ਪਾ ਸਕਦੇ ਜੇ। ਚੱਡੇ ਲੇਵੇ ਦੀ ਬੜੀ ਖਬਰਦਾਰ ਆ। ਥੱਲਿਓ ਵੇਖੋ ਕਰਮ ਵਾਲੀ, ਜਿਵੇਂ ਗੱਲ ਕਰਦੇ ਹੁੰਦੇ ਵੀ ਪੰਡਾਂ ਹੀ ਪਾਈ ਜਾਂਦੀ ਆ, ਤੇ ਇਹ ਪੰਡਾਂ ਪੈਂਦੀਆਂ ਰਹਿਣੀਆਂ ਦੋਸਤੋ ਘੱਟੋ ਘੱਟ ਬਾਰਾਂ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਮੇਲੇ ਤੱਕ। ਤੇ ਪੂਰੀ ਤਿਆਰੀ ਕਰਕੇ ਕਰਮ ਵਾਲੀ ਸੂਗੀ ਅਜੇ। ਆਹ ਦੇਖੋ, ਸੋ ਫੁੱਲ ਭਾਰੀ ਫੁੱਲ ਵਜਨ ਲੋਡ ਦੇ ਵਿੱਚ। ਸੋ ਥਣ ਭਾਂਡੇ ਵਾਲੀ ਮੈਂ ਆ, ਠੀਕ ਆ ਜੀ। ਬਾਕੀ ਵਜਨ ਲੋਡ ਤੁਹਾਡੇ ਸਾਹਮਣੇ ਆ, ਥਣ ਭਾਂਡਾ ਬਹੁਤ ਸੋਹਣਾ, ਉਹਨੇ ਅੱਗੋਂ ਸਟਾਰਟ ਹੋ ਗਏ ਤਾਂ ਬਿਲਕੁਲ ਸੂਹ ਨਾਲ ਜਿਹੜਾ ਲਿਆ ਦੋਸਤੋ ਬਣਾਈ ਆਉਂਦੀ ਕਰਮ ਵਾਲੀ। ਤੇ ਦਸ ਅੱਠ ਅੱਠ ਦਸ ਕੁ ਦਿਨ, ਠੀਕ ਆ ਜੀ, ਅੱਠ ਦਸ ਕੁ ਦਿਨ ਇੱਥੋਂ ਤੱਕ ਲੈ ਕੇ ਜਾ ਸਕਦੀ ਆ। ਬਹੁਤ ਵਧੀਆ ਚੰਗੀ ਸ਼ਾਨਦਾਰ ਕੁਆਲਿਟੀ ਹੈ ਤੇ ਕੱਦ ਵੀ ਮੀਡੀਅਮ ਤੋਂ ਪਲੱਸ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਇਹਦੀ ਆਪਾਂ ਗਿਣਤੀ ਕਰ ਸਕਦੇ ਆ।
ਬਾਕੀ ਸੰਧੂ ਸਾਹਿਬ ਠੰਡੀ ਧੀਰੀ ਬਹੁਤ ਜ਼ਿਆਦੀ, ਹੱਦੋਂ ਵੱਧ।
ਹਾਂ ਆਹ ਆਹ
ਕਿਉਂ ਏਦਾਂ ਡੰਗਰ ਲਹੂ ਰਾਤ ਨੂੰ ਤੇ ਮੇਰੇ ਗਿਆ ਭੁੜਕੀ ਜਾਂਦਾ ਰਹਿੰਦਾ, ਜਾਨ ਹੁੰਦੀ ਨਹੀਂ ਆ। ਤੇ ਐ ਕਰਮ ਵਾਲੀ ਮਜ਼ੇ ਨਾਲ ਚੱਲਦੀ ਆ।
ਹਾਂ ਹਾਂ ਤੇ ਪੂਰੀ ਧੀਰਜ ਵਾਲੀ ਆ।
ਆ ਪੂਰੀ ਧੀਰ ਜ਼ਿਆਦੀ ਆ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਬਾਕੀ ਚੱਡੇ ਲੇਵੇ ਦੀ ਆਪਾਂ ਚੰਗੀ ਉਮੀਦ ਕਰ ਸਕਦੇ ਆ, ਦੁੱਧ ਦੀ ਵੀ ਇਹ ਤੋਂ ਚੰਗੀ ਉਮੀਦ ਕਰ ਸਕਦੇ ਆ।
ਸੰਧੂ ਸਾਹਿਬ ਫੋਟੀ ਖਾ ਲੈ ਚਲੀ ਆ ਤੇ ਫੁੱਟ ਫੁੱਟ ਪਛਾਣ ਨਿਕਲਣੀ ਆ ਜੀ। ਤੇ ਫੁੱਟਬਾਲ ਵਰਗਾ ਚੱਡਾ
ਆ ਭਾਊ ਜੀ ਉਹ ਹਾਂ ਉਹ ਗੱਲ ਭਾਊ ਜੀ ਬੰਦਣੀ ਵੀ ਚੱਡਾ ਜਿਵੇਂ ਨਾ ਵਲੈਤਨ ਵਹਿੜਾ ਵਾਂਗੂ ਬਣਾਊਗੀ,
ਬਿਲਕੁਲ ਜੀ, ਵਲੈਤ ਨੂੰ ਗਾਣਾ ਨੂੰ ਪਿੱਛੇ ਛੱਡੂਗੀ, ਪਿੱਛੇ ਛੱਡੂਗੀ ਆ।
ਪਿੱਛੇ ਛੱਡੂ ਹੋਣੀ ਉਹਨਾਂ ਬਣਿਆ ਪਿਆ।
ਬਿਲਕੁਲ ਬਿਲਕੁਲ।
ਤੇ ਇਹਦਾ ਮੁੱਲ ਕਿੰਨੇ ਦੀ ਦੇ ਰਹੇ ਆ ਭੈਣ ਭਰਾਵਾਂ ਨੂੰ?
ਮੁੱਲ ਤੇ ਇਹ ਕਹਿੰਦੀ ਮੈਨੂੰ ਕਮੀ ਕੱਢੋ ਫੇਰ ਮੁੱਲ ਪੁੱਛੋ।
ਹੈ
ਇਹ ਇਦਾਂ ਦੀ ਆ ਤੇ
ਬਿਲਕੁਲ, ਇਹ ਕਹਿੰਦੀ ਮੇਰੀ ਕਮੀ ਕੱਢੋ, ਤੇ ਕਮੀ ਤੇ ਕੋਈ ਦੇਖਦੀ ਨਹੀਂ ਕੱਢੀ ਹੈਗੀ।
ਇਹ ਆਇਆ ਸੀ ਹਾਂ ਆਹੋ ਜੇ ਕਰਾਂ ਫਿਰ ਗੱਲਾਂ ਹੀ ਗਾਂ ਦੀਆਂ ਕਿ ਝੋਟੀ ਹੈ ਵੀ ਚੰਗੀ ਆ।
ਰਾਜਾ ਮੁੱਲ ਇੱਕ ਪੈਂਤੀ
ਹਾਂ ਹਾਂ ਨਾਲ ਹੀ ਗੱਲ ਕਿੱਥੋਂ ਤੱਕ ਹੋ ਗਈ?
ਹਾਂ ਨਾ ਵਾਲੀ।
ਆਹ
ਹਰਜੀਤ ਸਿੰਘ ਤੁਸੀਂ ਦੱਸਦੇ ਆਣਾ ਕਿੱਥੇ ਹੁੰਦੀ ਆ। ਹੂੰ
ਸੰਧੂ ਸਾਹਿਬ ਮੁੱਕ ਦੀ ਗੱਲ ਆ ਵੀ ਇੱਕ ਤੀਹ ਦੇ ਵਿੱਚੋਂ ਮਾਨਤਾਨ ਕਰਨਾ ਜੋ, ਇੱਕ ਤੀਹ ਚੋਂ ਮਾਨਤਾਨ।
ਇੱਕ ਤੀਹ ਚੋਂ, ਠੀਕ ਆ।
ਮੇਰਾ ਵੀ ਕੋਈ ਬਹੁਤਾ ਨਾ ਆਖੇ, ਗੱਲ ਉਹੀ ਆ ਗਈ ਵੀ ਕਮੀ ਕੱਢੋ ਤੇ ਘੱਟ ਕਰ ਲਾਂਗੇ। ਆ ਕੇ ਮੇਰਾ ਵੀ ਕੋਈ ਕਮੀ ਕੱਢ ਦੇ ਮੱਝ ਜਾ ਕੇ ਕੋਈ ਦੁੱਧ ਪੱਖੋਂ, ਸਰੀਰ ਪੱਖੋਂ, ਇਹ ਚੀਜ਼ ਪੱਖੋਂ ਵੀ।
ਹੂੰ ਲਓ ਵੀ ਕਰੋ ਚੈੱਕ। ਲਓ ਵੀ ਵਜਨ ਵਜੂਦ ਵੀ ਕਰਮ ਵਾਲੀ ਨੂੰ ਲੋੜਿਆਂ ਦਾ ਲੱਗਾ।
ਕੋਈ ਸ਼ੱਕ ਹੀ ਨਹੀਂ।
ਇੱਕ ਤੀਹ ਦੀ ਹਰਜੀਤ ਆਂਦਾ ਵੀ ਆਪਾਂ ਛੋਟਾ ਛੋਟਾ ਕਰਕੇ ਦੇ ਦਿਆਂਗੇ।
ਸੰਧੂ ਸਾਹਿਬ ਇਹ ਵੇਲੇ ਇੱਕ ਪੰਜੀ ਦੀ ਹਾਂ ਨਾ ਹੋਣੀ ਜੋ, ਥੱਲੇ ਨਹੀਂ ਹੋਣੀ।
ਲਓ ਲੁੱਟ ਲਓ
ਲੈ
ਹਾਂ
ਮੇਲਾ,
ਲੁੱਟ ਲਓ ਮੇਲਾ ਹੈ।
ਇਹ ਸਵਾ ਲੱਖ ਦੀ ਹਾਂ ਨਾ ਜੋ। ਹਾਂ
ਲੁੱਟ ਲਓ ਮੇਲਾ।
ਇੱਧਰ ਫੌਜੀ ਸਾਹਿਬ ਨੇ ਹੋਕਾ ਲਾਤਾ ਪਹਿਲਾਂ ਹੀ ਪੰਦਰਾਂ ਦਿਨ ਵਿਸਾਖੀ ਤੋਂ ਆਂਦਾ ਲੁੱਟ ਲਓ ਮੇਲਾ,
ਮੈਂ ਕਿਹਾ ਇਹ ਇਹ ਲਵਾਓਗੀ ਟੈਂਟ ਵਪਾਰੀਆਂ ਦੀ,
ਲੋ ਮੇਲਾ ਤੇ ਇਹ ਸੰਧੂ ਸਾਹਿਬ ਮੇਲਾ ਇੱਥੇ ਜਾਣਾ ਵਾ।
ਲਵਾਊਗੀ ਹੈ ਲਵਾਊਗੀ।
ਲਵਾਓਗੀ।
ਬਿਲਕੁਲ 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 ਬਿਲਕੁਲ। ਜਿਵੇਂ ਘਿਓ ਦਾ ਪੀਪਾ ਇਹਦੇ 'ਚ ਗਿਆ ਨਾ, ਉਵੇਂ ਕਿਤੇ ਘਿਓ ਕਿਤੇ ਸਿਆਲ 'ਚ ਕਿਸੇ ਭਰਾ ਨੇ ਵੀ ਖਾਧਾ ਹੋਇਆ ਤੇ ਉਹ ਰਸਾ ਲੈ ਕੇ ਤੁਰੂਗਾ ਧਿਆਨ ਨਾਲ।
ਆਹ ਰੱਸਾਂ ਲੈ ਕੇ ਧਿਆਨ ਨਾਲ ਤੁਰਨਾ ਪੈਣਾ ਤੇ
ਇਹਨੇ ਖਿੱਚਣਾ ਇਹਨੂੰ, ਕਦੀ ਖਿੱਚਣਾ ਇਹਨੂੰ ਕਿ ਨਹੀਂ। ਬਹੁਤ ਪਿਆਰੀ ਚੰਗੀ ਝੋਟੀ, ਹੱਥ ਪਾ ਲਓ ਮੇਰਾ ਭਰਾ, ਠੀਕ ਆ ਜੀ।
ਬਲੈਰੋ ਚ ਕੱਲੀ ਜਾਣੀ ਆ
ਆਹ
ਇਹ ਸੰਧੂ ਸਾਹਿਬ ਆਪਣੀ ਬਲੈਰੋ ਆਈ ਆ ਤੇ ਮੁੜੀ ਨਹੀਂ ਗੱਲ।
ਸੰਧੂ ਸਾਹਿਬ, ਕੱਲੀ ਜਾਣੀ ਆ।
ਆਹ
ਹਾਂ, ਇਦਾਂ ਇਦਾਂ
ਇਹ ਚੰਗਾ ਟਿਕਾਣਾ ਵੇਖ ਕੇ ਸਾਨੂੰ ਇਹ ਕਿ ਸੂਣ ਵਾਲਾ ਡੰਗਰ ਆ ਵੀ ਸਿੱਧਾ ਤਰੀਕੇ ਨਾਲ ਲਾਈਏ ਸਿੱਧੀ ਕਰਕੇ, ਪਰ ਇਹ ਬੈਗ ਹੀ ਲੱਥੀ ਆ, ਨਹੀਂ ਮੁੜੀ ਬਲੈਰੋ ਵੀ।
ਆ ਸਹੀ ਗੱਲ ਆ।
ਅੱਗੇ ਤੁਸੀਂ ਹਿਸਾਬ ਲਾ ਲਓ।
ਆਪਣੇ ਚੰਗੀ ਸਭੀ ਸੁਭੀ ਸਭੀ ਚੰਗੀ ਆ, ਸਭੀ
ਹਾਂ, ਸਮਝ ਚੰਗੀ ਆ।
ਐਂ ਕੀ ਸਿਫਤਾਂ ਕਰਨੀਆਂ, ਆਪ ਹੀ ਸਿਫਤ ਦੱਸਦੀ ਆ ਤੇ ਬਿਲਕੁਲ ਆਪ ਹੀ ਦੱਸਦੀ ਆ।
ਚੰਗੀ ਆ। ਆਪ ਹੀ ਆਪ ਹੀ ਆਪ ਹੀ ਆਪ ਹੀ ਆਪਦੀਆਂ ਵਡਿਆਈਆਂ ਕਰਨ ਡਈ ਕਰਮਾਂ ਵਾਲੀ। ਇੱਧਰ ਫੌਜੀ ਸਾਹਿਬ ਇੱਕ ਆਪਣੇ ਕੋਲ ਇੱਧਰ ਆ ਮੱਝ ਆ ਜਾਂਦੀ ਆ। ਇਹ ਵੀ ਮੱਝ ਦਾ ਤੁਸੀਂ ਦੱਸਣ ਡਏ ਵੀ ਬੋਲਾ ਬੋਲਾ ਹੀ ਚੰਗਾ।
ਹਾਂਜੀ, ਬਹੁਤ ਸੋਹਣਾ।
ਉਹਨਾਂ ਕਈ ਨਾਰਮਲ ਮੱਝਾਂ ਦੁੱਧ ਹੀ ਦਿੰਦੀਆਂ ਜਿੰਨਾ ਦਾ ਬੋਲਾ ਹੀ ਜਾਂਦੇ
ਮੈਂ ਕਿਹਾ ਪਿੱਠ ਪੁੜਾ ਦੱਸੋ, ਵੇਖੋ ਤੁਸੀਂ ਮੱਝ ਦਾ ਹੈ ਕਿ ਨਹੀਂ।
ਆ। ਲਓ ਵੀ ਫੱਟੇ ਮੇਲੀ ਖੜੀ ਆ ਕਰਮਾਂ ਵਾਲੀ, ਥੱਲਿਓਂ ਤੁਹਾਨੂੰ ਵਿਖਾਵਾਂਗੇ ਆਪਾਂ ਤਸੱਲੀ ਨਾਲ। ਵਜਨ ਵੱਟਾ ਇਹਦਾ ਵੀ ਕਰਮਾਂ ਵਾਲੀ ਦਾ ਉਸੇ ਝੋਟੀ ਵਰਗਾ ਹੀ ਆ, ਜਿਵੇਂ ਲਾ ਲਓ ਵੀ ਉਹਦਾ ਸਰੀਰ ਤੇ ਇਹਦਾ ਸਰੀਰ ਫੁੱਲ ਵਜਨ ਲੋਡ ਦੇ ਵਿੱਚ ਆ।
ਸੰਧੂ ਸਾਹਿਬ ਚੇਤਾ ਆ ਗਿਆ ਮੈਨੂੰ, ਭਾਉ ਅਨੋਖ ਸਿੰਘ ਨੇ ਆਪਣੇ ਚਾਚਾ ਜੀ ਨੇ ਮੱਝ ਵੇਚੀ ਸੀ, ਵੇਚੀ ਸੀ ਇੱਕ ਲੱਖ ਤੇ ਇਕੱਤੀ ਬੱਤੀ ਹਜ਼ਾਰ ਦੀ।
ਆ ਆ
ਉਦੋਂ ਭਲਿਆ ਸਮਿਆਂ ਦੀ ਗੱਲ ਸੀ, ਦੋ ਸਾਲ ਸਮਾਂ ਪਹਿਲਾਂ ਭਲਾ ਹੀ ਸਮਾਂ ਚੱਲਦਾ ਸੀ।
ਆ
ਆਹ ਚੀਜ਼ ਲੱਗਾ ਜਿੱਦਾਂ ਥਣ ਸ਼ਾਮ ਨੂੰ ਕੱਢਦੀ ਨਾ ਗਾਲ ਦਾ ਤੇ ਮਗਰਲਾ ਗੇੜ ਗੇੜ ਦੇ ਥਣ ਤੇ ਆਹ ਚੀਜ਼ ਲੱਗੀ ਤੁਹਾਨੂੰ।
ਹਾਂ ਹਾਂ ਆ ਵੇਖੋ ਜੀ, ਆ ਵੇਖੋ, ਠੀਕ ਆ ਜੀ।
ਆ ਪਿੱਛੋਂ ਵਿਖਾਓ। ਬਸ ਕਰਨਾ ਜੀ, ਬਸ ਪੁੱਤ ਓਏ, ਠਹਿਰ ਬੇਟੇ,
ਥਣ ਵੀ ਕਰਮਾਂ ਵਾਲੀ ਦੇ ਉਦਾਂ ਵੀ ਜਿਵੇਂ ਮਜੈਲਾ ਤਾਂ ਨੂੰ ਕਰਕੇ ਛੱਡੀਆਂ ਹੁੰਦੀਆਂ।
ਹਾਂ ਸਹੀ ਗੱਲ ਆ।
ਠਹਿਰ ਠਹਿਰ ਪੁੱਤ ਓਏ, ਠਹਿਰ ਬੇਟੇ।
ਹਾਂ, ਬਹੁਤ ਪਿਆਰੀ ਮੱਝ ਆ। ਤੇ ਇਹ ਫੌਜੀ ਸਾਹਿਬ ਜੀ ਅੱਜ ਸੂਈ ਨੂੰ ਦਿਨ ਕਿੰਨੇ ਹੋ ਗਏ ਆ?
ਅਜੇ ਤੇ ਨਾੜੂ ਨਾਲ ਹੀ ਮੰਤੇਲਾ ਤੱਕ ਨਹੀਂ, ਕੱਲ ਚੜ ਗਿਆ, ਚੜ ਗਿਆ, ਚੜ ਗਿਆ,
ਟੁੱਟ ਗਿਆ ਗੱਲ, ਝੜ ਗਿਆ ਜੇ
ਝੜ ਗਿਆ ਨਾੜੂ,
ਹਾਂ ਚੜ ਗਿਆ।
ਸੰਧੂ ਸਾਹਿਬ। ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ।
ਚੌਥਾ ਦਿਨ।
ਹਾਂਜੀ, ਇਹਦੇ ਮਗਰ ਕੱਟੀ ਆ ਜੀ, ਇਹਦੇ ਮਗਰ ਕੱਟੀ ਆ।
ਮਗਰ ਕੱਟੀ ਇਹਦੇ, ਕੱਟੀ ਆ ਮਗਰ। ਤੇ ਇਸ ਵਕਤ ਕਿੰਨਾ ਬੋਲਾ ਬੂਲਾ ਇਹਦੇ ਥੱਲੇ ਕਿੰਨਾ ਮੌਕੇ ਤੇ?
ਇਹ ਦਸ ਲੀਟਰ ਤੋਂ ਬਾਹਰ ਬਾਹਲਾ ਹੋਊਗਾ, ਦਸ ਮੰਨ ਲੇ ਕੋਈ ਵੀਰ, ਦਸ ਲੀਟਰ ਤੋਂ ਬਾਹਰ ਹੋਊਗਾ ਕੋਈ ਦਸ ਲੀਟਰ ਮੇਰਾ ਵੀਰ ਮੰਨ ਲੇ ਬੋਲਾ ਥੱਲੇ ਹੋਊਗਾ।
ਇਸ ਵਕਤ ਦਸ। ਲਓ ਵੀ ਦਸ ਲੀਟਰ ਬੋਲੇ ਮੰਨ ਕੇ ਮੇਰਾ ਵੀਰ ਸੌਦਾ ਕਰਿਓ। ਬਾਕੀ ਮੱਝ ਤੁਸੀਂ ਵੇਖ ਸਕਦੇ ਜੇ, ਫੇਸ ਕੁਆਲਿਟੀ, ਮੂੰਹ ਮੱਥਾ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆਪਾਂ।
ਇਹਦੀ ਸੰਧੂ ਸਾਹਿਬ ਆਪਣੀ ਆਵਾਜ਼ ਆਈ ਆ ਕਿ ਮਤਲਬ ਚੌਦਾਂ ਪੰਦਰਾਂ ਦਿੰਦੀ ਰਹੀ ਆ, ਪਰ ਆਪਾਂ ਬੋਲੇ ਦੇ ਦੇਣ ਡਏ ਆ ਤੇ ਬੋਲੇ ਦੇ ਅੱਜ ਦਿਨ ਚੌਦਾਂ ਪੰਦਰਾਂ ਦੇਵਾਂਗੇ, ਉਹ ਦਿਨ ਚੌਦਾਂ ਪੰਦਰਾਂ ਦਾ ਮੁੱਲ ਕਰਾਂਗੇ।
ਹਾਂ
ਅੱਜ ਬੋਲੇ ਦਾ ਮੁੱਲ ਕਰਨਾ ਪੈਂਦਾ।
ਸਹੀ ਹੈ ਜੀ, ਠੀਕ ਆ। ਬਾਕੀ ਚਵਾਈ ਚਵੂਈ ਬਾਈ ਹਰਜੀਤ ਆ ਵਧੀਆ, ਓਕੇ, ਠੀਕ ਆ।
ਮੈਂ ਨਾ ਸੰਧੂ ਸਾਹਿਬ ਰੂ ਵਰਗੀ ਆ ਦੇ ਬੋਲੀ।
ਲਓ ਵੀ ਕਰੋ ਗੱਲ, ਠੀਕ ਆ ਜੀ। ਬਹੁਤ ਸੋਹਣਾ ਥਣ, ਨਖੇੜ ਬਹੁਤ ਵਧੀਆ। ਬਾਕੀ ਚੱਡਾ ਲੇਵਾ ਹੀ ਦੱਸੂਗਾ, ਠੀਕ ਆ ਜੀ। ਉਹਨਾਂ ਹੀ ਗਾਂਹ ਤੇ ਉਹਨਾਂ ਹੀ ਪਛਾਣ ਬਣੀ ਫਿਰਦੀ ਕਰਮਾਂ ਵਾਲੀ। ਆਹ ਵੇਖੋ ਜੀ,
ਚੱਲ ਕਰਮ ਵਾਲੀਏ,
ਲਓ ਜੀ, ਠੀਕ ਆ ਜੀ। ਸੋ ਫੁੱਲ ਵਜਨ ਵਜੂਦ ਦੇ ਵਿੱਚ ਆ, ਪੂਰਾ ਭਾਰਾ ਸਰੀਰਕ ਬਾਡਾ, ਬਣਤਰ ਬੁੰਤਰ ਬਹੁਤ ਜ਼ਿਆਦੀ ਫਸਟ ਕਲਾਸ। ਸੋ ਚੱਡੇ ਲੇਵੇ ਤੇ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਬੜੀ ਖਬਰਦਾਰ ਆ ਕਰਮਾਂ ਵਾਲੀ। ਆਹ ਦੇਖੋ, ਸੋ ਮੀਡੀਅਮ ਦੇ ਵਿੱਚ ਹਾਈਟ ਆ, ਓਨੀ ਪਰੀ ਓਨੀ ਪੂਰੀ ਜੰਮੀ ਪਲੀ ਆ, ਓਨਾ ਹੀ ਫੁੱਲ ਵਜਨ ਲੋੜ ਆ ਕਰਮਾਂ ਵਾਲੀ ਨੂੰ। ਤੇ ਦਸ ਕਿਲੋ ਬੋਲਾ ਇਸ ਵਕਤ ਮੇਰਾ ਭਰਾ ਕੋਈ ਮਿਣ ਕੇ ਚੋ ਕੇ ਤਸੱਲੀ ਕਰ ਸਕਦਾ। ਅੱਜ ਤਿੰਨਾਂ ਚੌਂ ਚੌਂ ਦਿਨਾਂ ਦੀ ਸੂਈ ਆ, ਮਗਰ ਕੱਟੀ ਇਹਦੇ।
ਬਸ ਪੁੱਤ, ਸਿੱਜੇ ਸਿੱਜੇ ਬੇਟੇ ਸਿੱਜੇ।
ਇੱਕ ਚੰਗਾ ਭਲਵਾਨ ਜਿਵੇਂ ਫੌਜੀ ਸਾਹਿਬ ਕਰਦਾ, ਹਟ ਜਾਓ ਪਾਸੇ, ਹਟ ਜਾਓ ਪਾਸੇ, ਉਹ ਗੱਲਬਾਤ ਹੈ ਕਿ ਨਹੀਂ ਹੈ?
ਇਦਾਂ ਹੀ ਇਦਾਂ ਹੀ ਆ।
ਹਾਂ ਹੈ ਬਹੁਤ ਸੋਹਣੀ, ਚੰਗੀ ਕਿਸੇ ਭਰਾ ਨੇ ਸੇਵਾ ਸੁਵਾ ਕੀਤੀ ਆ, ਬੜੀ ਪਾਲਣਾ ਪੁਲਣਾ ਕਰਕੇ ਕਿਤੇ ਪਸ਼ੂ ਆ ਸਟੇਜ ਤੇ ਆਉਂਦਾ।
ਹੈ ਹੀ ਭਲਵਾਨ ਵਾਲੇ। ਹਾਂ ਬਿਲਕੁਲ ਬਿਲਕੁਲ।
ਚੰਗੀ ਪਲੀ ਪਲੀਤੀ ਆ ਕਰਮਾਂ ਵਾਲੀ, ਤੇ ਦੁੱਧ ਦੇ ਵਿੱਚ ਵੀ ਫਿਰ ਰਿਕਾਰਡ ਕਰੂਗੀ ਕਾਇਮ।
ਹਾਂ ਕੋਈ ਚੀਜ਼ ਆ।
ਚੰਗੀ ਆ, ਚੱਡੇ ਦੇ ਵੀ ਬੜੀ ਖਬਰਦਾਰ ਆ।
ਹਾਂ
ਲਓ ਵੀ ਭਰਾਵੋ, ਬਾਕੀ ਮੱਝ ਤੇ ਤੁਹਾਡੀ ਝਾਤ ਜਿਹੜੀ ਆਪਾਂ ਪਵਾ ਦਿੱਤੀ ਆ, ਤੇ ਕਿਸੇ ਪਾਸੋਂ ਇਹ ਵੀ ਨਹੀਂ ਖੂੰਜੀ ਕਰਮਾਂ ਵਾਲੀ, ਠੀਕ ਆ ਜੀ। ਚੋਣ ਜਾਣ ਤੁਹਾਨੂੰ ਫੌਜੀ ਸਾਹਿਬ ਹੋਰਾਂ ਦੱਸਦੀ ਹੈ ਵੀ ਬਿਲਕੁਲ ਐ ਆਉਂਦੀ ਆ ਵੀ ਜਿਵੇਂ ਮੋਹਲੇ ਆਉਂਦੇ, ਮੋਹਲੇ ਵਾਂਗੂ ਵਰਦੀ ਆ।
ਹਾਂ ਬਾਕੀ ਹੈ ਵਿਚਾਰੀ ਵਧੀਆ, ਜਿੱਦਾਂ ਦੇ ਵੀ ਠੰਡੀ ਸੀਲ ਆ ਤੇ ਕਰਤੂਤ ਦੀ ਮਾਲਕ ਆ।
ਆ ਠੀਕ ਆ।
ਸੰਧੂ ਸਾਹਿਬ, ਉਹ ਕੱਟਾ ਆਪਣਾ ਉੱਚਾ ਵਾ, ਆਪਣਾ ਵੱਡਾ ਵਾ ਇਧਰੋਂ, ਤੇ ਕੱਟੇ ਨਾਲੋਂ ਕੱਟੀ ਉੱਚੀ ਆ, ਇੰਨੀ ਆ ਬਰੀਡ ਦੇ ਵਿੱਚ ਆ ਕੱਟੀ ਵਾਲੇ
ਆ ਆ ਨਸਲ ਬਰੀਡ ਦੇ ਵਿੱਚ ਇੱਕ ਚੰਗੇ ਟੀਕੇ ਦੀ ਹੋਊਗੀ।
ਚੰਗੇ ਟੀਕੇ ਦੀ ਆ।
ਲਓ ਵੀ ਆਹ ਕੱਟੀ ਆ, ਨਾੜੂ ਮਾੜਾ ਜਿਹਾ ਨਾਲ ਦਿਖਾਈ ਦਊਗਾ ਤੈਨੂੰ, ਠੀਕ ਆ।
ਹਾਂਜੀ
ਨਾੜੂਆ ਨਾਲ ਹੈਗਾ, ਸੁੱਕਾ ਨਾੜੂ ਹੈਗਾ ਥੋੜਾ।
ਹਾਂਜੀ ਹਾਂਜੀ ਹੈਗਾ ਮੜਾ।
ਆਹ ਲਓ ਜੀ, ਠੀਕ ਆ ਜੀ। ਚੌਂਕ ਦਿਨਾਂ ਦੀ ਮਗਰ ਕੱਟੀ ਆ, ਕੱਟੀ ਵੀ ਬਹੁਤ ਪਿਆਰੀ ਆ, ਇੱਕ ਰੰਗ ਬਿਲਕੁਲ ਮਗਰ ਕੱਟੀ ਆ, ਠੀਕ ਆ ਜੀ, ਬਹੁਤ ਪਿਆਰੀ ਆ।
ਅਜੇ ਮੈਲਾ ਮੂਲਾ ਮਾਰ ਕੇ ਕਰਮਾਂ ਵਾਲੀ ਨੇ ਦੁੱਧ ਤੇ ਆਉਣਾ ਵਾ।
ਆਉਣਾ ਜੀ ਆਉਣਾ, ਅਜੇ ਤਾਂ ਤਿੰਨ ਚਾਰ ਦਿਨ ਦਾ ਸਮਾਂ, ਅਜੇ ਬਾਰੀ ਤੇਰੀ ਚੌਥੀ ਦਿਨੀ ਮੈਲੇ ਤੋਂ ਤੁਰੀ ਗਾ, ਫਿਰ ਵੀਹਾਂ ਪੱਚੀਆਂ ਦਿਨਾਂ ਨੂੰ ਵਿਖਾਊਗੀ ਵੀ ਦੱਸੂ ਵੀ ਮੈਂ ਹੈਗੀ ਆ।
ਹਾਂਜੀ ਅਜੇ ਤੇ ਬਿਲਕੁਲ।
ਹੈ ਹਾਂ ਹਾਂ ਬਿਲਕੁਲ ਜੀ ਬਿਲਕੁਲ।
ਹਾਂ ਇਹ ਤੇ ਵਿਚਾਰੀ ਨਾ ਪੱਠਾ ਪੁੱਠਾ ਨਹੀਂ ਚੁੱਕਿਆ ਅਜੇ ਮੱਝ ਨੇ।
ਲਓ ਵੀ ਫੌਜੀ ਸਾਹਿਬ ਜੀ, ਇਹਦਾ ਮੁੱਲ ਦੱਸ ਦਈਏ, ਕੀ ਕਰਦੇ ਆ, ਕੀ ਡਿਮਾਂਡਾਂ ਰਹਿਣਗੀਆਂ?
ਮੈਂ ਕਿਤੇ ਕਹਿੰਦਾ ਬਰਾਬਰ ਜਿਹਾ ਹੀ ਕਰ ਦਈਏ ਹੈਂ।
ਵੇਖ ਲਓ, ਤੁਹਾਡੀ ਖੁਸ਼ੀ ਹੈ, ਤੁਹਾਡੇ ਨਾਲ ਹੀ ਆ, ਬਾਕੀ ਰਲਦਾ ਮਿਲਦਾ ਵੇਖ ਲਓ ਵੀ ਗਾਂ ਭੈਣ ਭਰਾ ਲੈਣ ਵਾਲਾ ਵੀ ਆਖੇ ਵੀ ਬਾਕੀ ਆ
ਚਲੋ ਵੇਚਣੀਆਂ ਆਪਾਂ ਰਾਜਸਿਆਂ, ਆਪਾਂ ਬਾਹਰ ਨਹੀਂ ਛੱਡਣੀਆਂ, ਹੋਰ ਮਾਲ ਲੈਣਾ, ਠੀਕ ਹੈ ਨਾ।
ਆ ਠੀਕ ਆ।
ਆ ਮੁੱਲ ਸਾਲ ਰਾਜਸਿਆਂ ਦਾ ਇੱਕ ਪੰਜੀ।
ਇੱਕ ਪੰਜੀ
ਬਿਲਕੁਲ।
ਛੋਟਾਂ ਛਾਟਾਂ ਕਰਕੇ ਕੀ ਹੋਊਗਾ?
ਸੰਧੂ ਸਾਹਿਬ, ਇੱਕ ਵੀਹ ਦੀ ਹਾਂ ਨਾ ਜੋ, ਇੱਕ
ਲਓ
ਇੱਕ ਵੀਹ ਦੀ,
ਵੀਹ ਦੀ ਜਮਾ ਹੀ ਹਾਂ ਨਾ, ਉਤੋਂ ਨਾ ਥੱਲੇ ਹੋਣਾ ਨਾ ਉੱਤੇ ਹੋਣਾ, ਉੱਤੇ
ਸਿੱਧਾ ਹੀ ਪੰਜ।
ਠੀਕ ਆ।
ਕੋਈ ਸ਼ਰਦਾ ਵਾ, ਥੱਲੇ ਨਹੀਂ ਹੋਣਾ।
ਲਓ ਵੀ ਇੱਕ ਵੀਹ ਦੀ,
ਬਿਲਕੁਲ
ਹਾਂ, ਇੱਕ ਵੀਹ ਦੀ।
ਲਓ ਵੀ ਇੱਕ ਲੱਖ ਵੀਹ ਹਜ਼ਾਰ ਦੀ ਇਹ ਮੱਝ ਮਿਲ ਜੂਗੀ। ਐਂਡ ਪੁਆਇੰਟ ਕਸਣਾ ਕੁਸਣਾ ਕੱਢ ਕੇ ਨਹੀਂ ਵੀ ਦੋ ਸੌ ਛੱਡਿਆ, ਪੰਜ ਸੌ ਛੱਡਤਾ ਫੌਜੀ ਸਾਹਿਬ ਨੇ, ਹਜ਼ਾਰ ਛੱਡਤਾ ਜੀ, ਵੀ ਇਹ ਆ ਵੀ ਕਸਣਾ ਕੁਸਣਾ ਕੱਢ ਕੇ ਵੀ ਮੈਨੂੰ ਲੱਗਦਾ ਵੀ ਹੁਣ ਤਾਂ ਬਿਲਕੁਲ ਆਖਰੀ ਹੋ ਗਈ ਹੈਗੀ।
ਭਾਜੀ, ਐਡੀਆਂ ਮੱਝਾਂ ਇੰਨੇ ਮੁੱਲ ਚ ਮਿਲਦੀਆਂ ਨਹੀਂ ਜੇ।
ਹਾਂ
ਸਾਡੇ ਭੈਣ ਭਰਾ ਕਿਹੜੀ ਗੱਲ ਆ, ਸਾਰੇ ਵੀਡੀਓ ਪੰਪਾਉਂਦੇ ਭੈਣ ਭਰਾ, ਇੰਨੇ ਚ ਕੋਈ ਨਹੀਂ ਦਿੰਦਾ।
ਹਾਂ ਜਿਹੜਾ ਡਿਜ਼ਾਈਨ ਡਿਜ਼ੂਨ ਲੱਗਾ ਇਹਨੂੰ, ਗੱਲ ਆ ਵੀ ਇਹਨਾਂ ਚੀਜ਼ਾਂ ਦਾ ਮੁੱਲ ਪੈਂਦਾ ਜੇ, ਜਿੱਡੇ ਭਾਂਡੇ ਸਾਫ ਸੁਥਰੇ, ਚੱਡੀਆਂ ਵੰਡ ਵਿਰਲਾ ਨੇ, ਇਹਨਾਂ ਚੀਜ਼ਾਂ ਦਾ ਮੁੱਲ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਬਿਲਕੁਲ। ਮੁੱਲ ਮੁੱਲ ਰਾਜ ਸਹੀ।
ਬਹੁਤ ਪਿਆਰੀ ਦੋਸਤੋ ਮੱਝ ਆ, ਪਸੰਦ ਆ ਜੂਗੀ, ਮਗਰ ਕੱਟੀ ਆ। ਚਲੋ ਜੀ ਪਲੱਸ ਪੁਆਇੰਟ ਆ, ਬਹੁਤੇ ਭਰਾਵਾਂ ਨੇ ਚਲੋ ਇੱਕ ਲੱਖ ਵੀਹ ਹਜ਼ਾਰ ਰੁਪਈਆ ਲਾ ਕੇ ਪਸ਼ੂ ਤਾਂ ਖਰੀਦ ਹੀ ਲੈਣਾ ਹੁੰਦਾ, ਕੱਟਾ ਆ ਜੇ ਮਗਰ ਚਾਹੇ ਕੱਟੀ ਆ ਜੇ, ਪਰ ਇਹਦੇ ਮਗਰ ਵਾਧੇ ਵਾਲੀ ਗੱਲ ਆ ਵੀ ਮਗਰ ਕੱਟੀ ਆ।
ਸੰਧੂ ਸਾਹਿਬ, ਗੱਲ ਇਹ ਆ ਵੀ ਜਿਵੇਂ ਮੰਨ ਲਓ ਚੌਦਾਂ ਪੰਦਰਾਂ ਲੀਟਰ ਦੇ ਕਰਮ ਵਾਲੀ ਇਹ ਚੱਲਣ ਰਹੀ ਆ, ਆਮ ਅੱਠ ਦਸ ਲੀਟਰ ਵਾਲੀ ਮੱਝ ਦੀ ਕੱਟੀ ਪਾਲ ਕੇ ਕੀ ਕਿਸੇ ਨੇ ਕਰਨਾ। ਹੁਣ ਕਰਮ ਵਾਲੀ ਚੌਦਾਂ ਪੰਦਰਾਂ ਲੀਟਰ ਦੇ ਚੱਲਦੀ ਰਹੀ ਆ, ਐਰਕੀ ਅਗਲੇ ਦੀ ਸੇਵਾ ਤੇ ਮਗਰ ਕੱਟੀ ਚੰਗੇ ਟੀਕੇ ਦੇ ਤੇ ਬਰੀਡ ਹੁਣ ਤੋਂ ਸ਼ੁਰੂ ਹੋ ਗਈ।
ਆ ਆ ਸ਼ੁਰੂ ਹੋ ਗਿਆ ਕਿ ਤਾਂ ਕਿਹੜੇ ਮੰਨ ਲਈਦੇ। ਚਲੋ ਆਪਾਂ ਨੂੰ ਹੁਣ ਕਨਫਰਮ ਨਹੀਂਗਾ।
ਹਾਂਜੀ ਹਾਂਜੀ ਉਹ ਆਪਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਪਰ ਚਲੋ ਜਿਹੜੇ ਹਿਸਾਬ ਨਾਲ ਉਹਦਾ ਬਾਡੀ ਸਟਰਕਚਰ ਉਹ ਆਪਾਂ ਨੂੰ ਦੱਸਦਾ ਵੀ ਚੰਗੀ ਆ।
ਹਾਂ ਜਿੱਡਾ ਬੱਚਾ ਜੰਮਦਾ ਸਾਰੇ ਵੇਲਾ ਕਿੱਡੀ ਲੰਮੀ ਲੱਤ ਕਿੱਡੀ ਹਨਾ, ਬਹੁਤ ਵਧੀਆ।
ਹਾਂਜੀ ਹਾਂਜੀ
ਸੰਧੂ ਸਾਹਿਬ ਮਾੜੇ ਡੰਗਰ ਜਿੰਨੇ ਮਰਜ਼ੀ ਇਕੱਠੇ ਕਰ ਲਈਏ ਸ਼ਾਮ ਤੱਕ, ਪਰ ਚੰਗਾ ਡੰਗਰ ਜਿਹੜਾ ਉਹਨੂੰ ਲੱਭਦਿਆਂ ਟਾਈਮ ਲੱਗਦਾ।
ਹਾਂ ਲੱਗਦਾ
ਟਾਈਮ ਵੀ ਲੱਗਦਾ ਤੇ ਸੰਧੂ ਸਾਹਿਬ ਜੀ ਮੁੱਲ ਵੀ ਲੱਗਦਾ ਜੀ, ਕੰਮ
ਹਾਂ
ਬਿਲਕੁਲ।
ਦੋਵੇਂ ਆ, ਕਿਉਂਕਿ ਘਰ ਦੇ ਅਗਲੇ ਕਹਿੰਦੇ ਨਾ ਵੀ ਤੇ ਕੋਈ ਗੱਲ ਨਹੀਂ, ਘਰੇ ਚੋਂਦਾ ਆ, ਸਾਡੀ ਚੀਜ਼ ਚੰਗੀ ਆ, ਅਗਲੇ ਮੁੱਲ ਉਸ ਹਿਸਾਬ ਨਾਲ ਕਰਦੇ।
ਦੋਵੇਂ ਦੋਵੇਂ ਚੀਜ਼ਾਂ, ਹਾਂ ਹਾਂ ਵੀ ਦੋਵੇਂ ਚੀਜ਼ਾਂ ਬੈਲੈਂਸ ਨੇ, ਚੰਗਾ ਡੰਗਰ ਆ, ਪੈਸੇ ਵੀ ਲੱਗਣਗੇ ਫਿਰ।
ਮਾੜੇ ਨੂੰ ਮਾੜੇ ਨੂੰ ਵਪਾਰੀ ਵੀ ਹੱਥ ਨਹੀਂ ਪਾਉਂਦਾ ਤੇ ਘਰ ਵਾਲਾ ਵੀ ਘਰੋਂ ਕੱਢ ਕੇ ਰਾਜੀ ਆ, ਭਾਅ ਨਾ ਮਿਲ ਜਾਂਦਾ।
ਹੂੰ ਪਸ਼ੂ ਜਿਹੜਾ ਕਿਸੇ ਦੀ ਨਿਗਾਹ ਨਾਲ ਚੜਿਆ ਹਰਜੀਤ ਕੀ
ਹਾਂ
ਹਾਂਜੀ ਹਾਂਜੀ ਹਾਂਜੀ
ਲੈ ਕੌਣ ਖਰੀਦੂਗਾ ਹਨਾ? ਹਰੇਕ ਬੰਦਾ ਦਾ ਵੀ ਜੇ ਲੱਖ ਰੁਪਏ ਅੱਜ ਦੇ ਸਮੇਂ 'ਚ ਲੱਗਣ ਡਿਆ ਜਾਂ ਲੱਖ ਤੋਂ ਉੱਤੇ ਲੱਗਣ ਡਿਆ, ਵੀ ਮੱਝ ਵੀ ਸਾਨੂੰ ਪਸੰਦ ਆਵੇ।
ਨਾਲੇ ਸੰਧੂ ਸਾਹਿਬ, ਅਗਲਾ ਇਹ ਸੋਚਦਾ ਵੀ ਘਰੇ ਬੱਝੀ, ਚਾਰ ਪ੍ਰਾਹੁਣੇ ਆਉਣੇ, ਵੇਖੇ ਅਗਲੇ ਵਾਕਿਆ ਫਲਾਣੇ ਘਰ ਚੀਜ਼ ਬੱਧੀ ਆ।
ਨਹੀਂ ਨਹੀਂ, ਨਾਲੇ ਬੜੀਆਂ ਪਲੀਆਂ ਸੰਭੀਆਂ ਨੇ, ਕੋਈ ਲਸੇਰਾ ਡੰਗਰ ਨਹੀਂਗਾ।
ਹਾਂਜੀ ਹਾਂਜੀ
ਇੱਧਰ ਇੱਕ ਦੋਸਤੋ ਅਗਲੀ ਮੱਝ ਦੀ ਬਾਤ ਪਾਵਾਂਗੇ ਆਪਾਂ, ਇਹਦੀ ਗੱਲਬਾਤ ਕਰਾਂਗੇ। ਇਹ ਵੀ ਕਰਮਾਂ ਵਾਲੀ ਜਿਹੜੀ ਸੂਈ ਸਵਾਈ ਆ। ਤੇ ਫੌਜੀ ਸਾਹਿਬ, ਇਹਨੂੰ ਦਿਨ ਕਿੰਨੇ ਹੋ ਗਏ ਆ?
ਇਹਨੂੰ ਰਾਜ ਸਿੰਘ ਕੋਈ ਅੱਠ ਨੌਂ ਦਿਨ ਹੋ ਗਏ ਆ।
ਅੱਠ ਨੌਂ ਦਿਨ ਹੋ ਗਏ ਆ।
ਹਾਂ, ਅੱਠ ਨੌਂ ਦਿਨ।
ਮਗਰ ਇਹਦੇ ਕੱਟਾ ਆ ਗਿਆ ਹਨਾ?
ਹਾਂ,
ਇਹਦੇ ਮਗਰ ਕੱਟਾ ਜੀ।
ਕੀ ਦੁੱਧ ਦੀ ਸਥਿਤੀ ਇਹਦੀ ਹੁਣ?
ਇਹ ਹੈ ਦਸ ਤੋਂ ਬਾਹਰ ਆ, ਪਰ ਦਸ ਲੀਟਰ ਆਪਾਂ ਕਹਿੰਦੇ ਵੀ ਦਸ ਲੀਟਰ ਭੈਣ ਭਰਾ ਕੋਈ ਆਣ ਕੇ ਠੰਡਾ ਕਰਕੇ ਚੋਲੇ।
ਹਾਂ, ਵੀ ਦਸ ਲੀਟਰ ਗਾੜ ਪਛਾੜ ਪਿਛਲੇ ਥਣਾਂ ਦੀਆਂ ਚੋਣ ਬਰਾਬਰ, ਹੋਰ ਛੱਟੇ ਤੋਂ ਬਚਾ ਰਹਿਤ।
ਹਾਂ ਬਿਲਕੁਲ, ਬਰਾਬਰ ਬਰਾਬਰ ਬਰਾਬਰ, ਬਿਲਕੁਲ ਜੀ। ਕੱਲਾ ਕੱਲਾ ਵੱਖਰਾ ਵੱਖਰਾ ਥਣ ਹੈ, ਦੱਸਣ ਡਿਆ ਵਾ।
ਲਓ ਵੀ ਅੱਠਾਂ ਦਿਨਾਂ ਦੀ ਸੂਈ ਹੈ ਦੋਸਤੋ ਤੇ ਦਸ ਕਿਲੋ ਦੁੱਧ, ਮਗਰ ਇਹਦੇ ਕੱਟਾ, ਇਹੋ ਬੱਚਾ ਇਹਦਾ ਹੀ ਆ ਕਰਮਾਂ ਵਾਲੀ ਦਾ।
ਹੂੰ
ਮਗਰ ਮੇਲ ਕਾਫ, ਗੋਲ ਸਿੰਗ, ਬਾਕੀ ਪਿੱਠ ਪੁੜਾ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਥਣ ਕਰਮਾਂ ਵਾਲੀ ਦੇ ਬਿਲਕੁਲ ਬਰਾਬਰ ਆ। ਅਗਲੇ ਪਿਛਲੇ ਚੋਣ ਦੀ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਕਿਉਂਕਿ ਫੌਜੀ ਸਾਹਿਬ ਨੇ ਉਹਨਾਂ ਦੀ ਚਵਾਈ ਕੀਤੀ ਆ, ਭਾਵੇਂ ਦੋ ਦਿਨ ਭਾਵੇਂ ਚਾਰ ਦਿਨ, ਉਸ ਵਿਹਾਵ ਤੇ ਆਪਾਂ ਹੀ ਗੱਲਬਾਤ ਕਰਾਂਗੇ। ਸਿੰਗਲ ਹੱਡੀ ਦੀ ਆ, ਬਿਲਕੁਲ ਪਤਲੀ ਚਮੜੀ, ਦਸ ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਮੌਜੂਦ ਆ। ਮੀਡੀਅਮ ਜੀ ਹਾਈਟ ਆ, ਕੋਈ ਸੱਜਣ ਆ ਰਿਹਾ ਦੂਰੋਂ ਨੇੜੇ ਉੱਤੇ ਇਹ ਮੰਨ ਕੇ ਨਾ ਆਵੇ ਵੀ ਆਪਾਂ ਬਹੁਤੀ ਵੱਡੀ ਕਹਿ ਦਿੱਤੀ ਹੈ, ਠੀਕ ਆ ਜੀ, ਮੀਡੀਅਮ ਹਾਈਟ ਦੇ ਵਿੱਚ। ਆਹ ਦੇਖੋ,
ਬਸ ਪੁੱਤ, ਬੱਚੇ ਦਾ ਤੇ ਬਹੁਤ ਕਰਦੀ।
ਬਿਲਕੁਲ ਜੀ ਬਿਲਕੁਲ।
ਚੱਲ ਇਹ ਕਰਮ ਵਾਲੀ
ਲਓ ਵੀ ਭਰਾਵੋ, ਠੀਕ ਆ। ਸੋ ਇਹ ਮਗਰ ਕੱਟਾ ਮੇਲ ਕਾਫ ਆ, ਠੀਕ ਆ ਜੀ। ਆਹ ਦੇਖੋ ਬੱਚਾ। ਫੌਜੀ ਸਾਹਿਬ, ਕੀ ਮੁੱਲ ਕੀ ਡਿਮਾਂਡਾਂ ਰਹਿਣਗੀਆਂ?
ਰਾਜਾ, ਜੇ ਤੇ ਇਹਨੂੰ ਹੋਰ ਥੋੜਾ ਜਿਹਾ ਦੁੱਧ ਅੱਤੇ ਕਰਕੇ ਵੇਚੀਏ ਤੇ ਫੇਰ ਤੇ ਚਲੋ ਮੁੱਲ ਇਹਦਾ ਹੋਰ ਕਰ ਸਕਦੇ ਆਪਾਂ, ਹੈਂ, ਪਰ ਇਹ ਲੈਣ ਦੇਣ ਹੀ ਕਰ ਲੈਣੀ ਆਪਾਂ।
ਹਾਂ ਹਾਂਜੀ, ਆ
ਕੋਈ ਨੱਬੇ ਨਹੀਂ, ਕੋਈ ਪਚਾਸੀ ਨਹੀਂ, ਕੋਈ ਇਹਦਾ ਆਪਾਂ ਅੱਸੀ ਚ ਦੇ ਦੇਣੀ ਆ।
ਹਾਂ ਨਾ ਅੱਸੀ ਦੀ ਹਰਜੀਤ ਸਿਆ
ਬਿਲਕੁਲ ਜੀ, ਬਿਲਕੁਲ
ਕਸਰਾਂ ਹੀ ਨਿਕਲ ਗਈਆਂ, ਮੈਂ ਕਿਹਾ ਬਿਆਸੀ ਤੋਂ ਦੋ ਮੈਂ ਡਾਊਂਗਾ, ਪਰ ਗੱਲ ਹੈ ਵੀ ਚਲੋ ਫਿਰ ਵੀ ਆਪਾਂ ਇਹਦਾ ਦੋ ਡਾਉਣੇ ਜੋ ਸੱਤਰ ਚੋਂ ਦੋ ਸੌ ਰੁਪਿਆ ਛੋਟ ਹੋਊਗੀ, ਥੱਲੇ ਮੇਰਾ ਕੋਈ ਫੋਨ ਨਾ ਲਾਵੇ ਮੇਰਾ ਵੀ।
ਛੱਡ ਦੋ ਵਿਸ਼ਾ ਅਠੱਤਰ ਚੋਂ।
ਬਿਲਕੁਲ
ਸੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋਟ ਆ, ਇਹ ਤੋਂ ਥੱਲੇ ਦਾ ਕੋਈ ਫੋਨ ਨਾ ਲਾਵੇ ਮੇਰਾ ਵੀ।
ਲਓ ਵੀ ਅਠੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਇਆ ਛੋਟ, ਅਠੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਲੈਸ। ਬਾਕੀ ਮੇਰੇ ਭਰਾਵਾਂ ਨੂੰ ਮੱਝ ਪਸੰਦ ਆ ਜਾਣੀ ਆ। ਤਕਰੀਬਨ ਇਹ ਭਾਅ ਦਾ ਪਰਤਾ ਜਿਹੜੇ ਬਹੁਤੇ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਵੀ ਵਿੱਚ ਵਿਚਾਲਾ ਜਾ ਕੇ ਇਹਦਾ ਪਸ਼ੂ ਮਿਲ ਜਾਵੇ, ਨਾ ਸਵਾ ਲੱਖ ਲਾਉਣਾ ਪਵੇ ਤੇ ਸਾਨੂੰ ਅੱਧਾ ਪਚੱਧਾ ਮਿਲ ਜਾਵੇ, ਤੇ ਤੁਹਾਡੇ ਮਤਲਬ ਦੀ ਇਹ ਮੱਝ ਹੈਗੀ ਆ, ਠੀਕ ਆ, ਕੱਟਾ ਮਗਰ।
ਬਿਲਕੁਲ।
ਬਾਕੀ ਜਿਹੜੇ ਭਰਾ ਨੇ ਚਲੋ ਰੀਝ ਪਕਾਉਣੀ ਹੈ, ਸ਼ੌਂਕ ਹੁੰਦਾ ਵੀ ਚੰਗਾ ਪਸ਼ੂ ਪਲਿਆ ਪਲੀਤਾ, ਤੇ ਉਹ ਸਵਾ ਸਵਾ ਲੱਖ ਦੀਆਂ ਆਪਾਂ ਤੁਹਾਨੂੰ ਦਿਖਾਈ ਦਿੱਤੀਆਂ ਨੇ।
ਪਹਿਲਿਆਂ ਚ।
ਇੱਧਰ ਇੱਕ ਵਹਿੜ ਤੁਹਾਨੂੰ ਦਿਖਾ ਦਿੰਦੇ। ਤੇ ਫੌਜੀ ਸਾਹਿਬ, ਪਿਛਲੀ ਵੀਡੀਓ ਦੇ ਵਿੱਚ ਇੱਕ ਗੱਲ ਨਹੀਂ ਤੁਸੀਂ ਕਹੀ ਸੀ ਵੀ ਰਾਸਿਆਂ ਜੇ ਤਾਂ ਮਤਲਬ ਬਾਰਾਂ ਕਿਲੋ ਖਰੇ ਚੌਦਾਂ ਕਿਲੋ ਦੁੱਧ ਆ ਤੇ ਸੱਠ ਹਜ਼ਾਰ ਰੁਪਈਆ, ਤੇ ਜੇ ਚੌਦਾਂ ਕਰ ਗਈ ਤੇ ਸੱਤਰ ਹੋ ਜਾਊਗਾ, ਜੇ ਅਠਾਰਾਂ ਕਰ ਗਈ ਤੇ ਅੱਸੀ ਹੋ ਜਾਊਗਾ।
ਹਾਂਜੀ ਆ
ਹੈ ਹੈ
ਇਹ ਇਦਾਂ ਦੀ ਸਹੀ ਗੱਲ, ਇਦਾਂ ਇਦਾਂ ਦੀ ਇਦਾਂ ਦੀ
ਸੰਧੂ ਸਾਹਿਬ
ਆ ਠੀਕ ਹੈ।
ਹਾਂ
ਇਦਾਂ ਹੀ ਗਈ ਉਹ
ਹੈ
ਹਾਂ
ਉਹ ਗਈ ਏਦਾਂ ਦੀ।
ਅੱਛਾ, ਕਰਤੂਤ ਦਾ ਪਤਾ ਨਾ ਪੁੱਛਦਾ ਵੀ ਇਹਨੇ ਆਹ ਕੁਛ ਵਧਾਉਣ ਵਧਾਉਣਾ ਜੇ ਹੈ।
ਇਦਾਂ ਇਦਾਂ ਹੀ ਹਾਂ, ਸਹੀ ਗੱਲ ਜੀ। ਹੈਂ ਤੇ ਹਾਂ ਪੱਕੀ ਗੱਲ ਜੀ। ਹਾਂ
ਲੈ ਵੀ ਅੱਗੇ ਆਹ ਵੈੜ ਦੀ ਗੱਲਬਾਤ ਕਰ ਲਈਏ ਆਪਾਂ। ਇਹ ਵੀ ਸੂਈ ਹੈ ਤਾਜੀ ਜੀ।
ਤਾਜੀ ਸੂਈ ਆ ਰਾਜ ਅਜੇ ਪਰਸੋਂ ਸੂਈ ਰਾਸਿਆ ਜੀ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ? ਬੱਚਾ ਮਗਰ।
ਹਾਂ
ਲਓ ਜੀ, ਪਰਸੋਂ ਦੀ ਸੂਈ ਆ। ਆਹ ਬੱਚਾ ਜੇ ਮਗਰ, ਬੱਚਾ ਕਰੋ ਚੈੱਕ।
ਅਜੇ ਤੇ ਹਾਂ
ਅੱਛਾ, ਮੈਂ ਨਾ ਨੀਲੀ ਦਾ ਵੀ ਆ ਗਿਆ ਸੰਧੂ ਸਾਹਿਬ ਚੈੱਕ ਕਰ,
ਆਹ ਲਓ ਜੀ, ਇਹਦੇ ਕੱਟ ਚ ਲੈ ਵੇਖ ਲੈ ਕੁਦਰਤ ਦਾ ਕ੍ਰਿਸ਼ਮਾ, ਕੁਦਰਤ ਦਾ ਕ੍ਰਿਸ਼ਮਾ ਹੈਗੇ।
ਇਹ ਨੀਲੀ ਦਾ ਵੀ ਆ ਗਿਆ ਈ।
ਜਿਹੜੀਆਂ ਨਿਸ਼ਾਨੀਆਂ ਜਿਹੜੇ ਸਰੀਰਕ ਬਣਤਰ ਮਾਲਕ ਨੇ ਬਣਾਤੀ, ਉਹ ਬਣੀ ਹੈ ਕਦੀ ਦੁਬਾਰਾ?
ਹਾਂ, ਸਹੀ ਗੱਲ।
ਵਾਕਿਆ ਸਹੀ ਗੱਲ ਆ।
ਲਓ ਵੀ ਨਾੜੂਆ ਨਾਲ ਆ ਬੱਚੇ ਦੇ। ਇਹ ਤਿੰਨ ਦਿਨਾਂ ਦੀ ਸੂਈ ਆ ਵੈੜ ਤੇ ਫੌਜੀ ਸਾਹਿਬ, ਇਹਦੇ ਥੱਲੇ ਇਸ ਵਕਤ ਬੌਲੇ ਦੀ ਸਥਿਤੀ ਕੀ ਆ?
ਬੋਲਾ ਇਹਦੇ ਥੱਲੇ ਰਾਸਿਆ ਹੋਊਗਾ ਅੱਠ ਲੀਟਰ ਬੋਲਾ ਹੈਗਾ ਤੇ।
ਅੱਠ ਲੀਟਰ।
ਹੂੰ ਹੂੰ
ਠੀਕ ਆ ਜੀ। ਚੋਣ ਚਵਾ ਦੀ ਵੀ ਕੋਈ ਕਿਸੇ ਭਰਾ ਨੂੰ ਇਹ ਤਾਂ ਨਹੀਂ ਕੋਈ ਦੂਰੋਂ ਨੇੜਿਓਂ ਆ ਜਾਏ, ਜਿਵੇਂ ਆਪਣਾ ਕੰਮ ਵਪਾਰ ਦਾ ਵੀ ਐਨ ਕਿਸੇ ਪਾਸੇ ਕੋਈ ਭੂਰ ਛੱਟੇ ਵਾਲੀ ਗੱਲ ਹੋ ਜੇ।
ਕੋਈ ਸ਼ੱਕ ਹੀ ਨਹੀਂ। ਹਾਂਜੀ ਹਾਂਜੀ ਬਿਲਕੁਲ ਹਰ ਸਾਈਡ ਤੋਂ ਪੂਰੀ ਆ, ਹਰ ਸਾਈਡ।
ਚਲੋ ਜੀ, ਠੀਕ ਆ ਜੀ। ਬੋਲਾ ਕਿੰਨਾ ਦੱਸਿਆ ਜੇ?
ਅੱਠ ਲੀਟਰ।
ਅੱਠ ਲੀਟਰ ਬੋਲਾ ਹੈ।
ਹੂੰ
ਲਓ ਜੀ, ਅੱਠ ਲੀਟਰ ਕਿਸਾਨ ਵੀਰੋ ਬੋਲਾ ਇਹਦੇ ਥੱਲੇ ਇਸ ਵਕਤ ਮੌਜੂਦ। ਬਾਕੀ ਕਰਾਓ ਸੰਗ ਦੇ ਵਿੱਚ ਆ, ਨਾਰਮਲ ਜਿਹਾ ਰੇਟ ਰਹੂਗਾ, ਜਾਇਜ਼ ਰੇਟ ਦੇ ਉੱਤੇ ਤੁਹਾਨੂੰ ਮਿਲ ਜੂਗੀ। ਸੋ ਦੁੱਧ ਮੇਰਾ ਭਰਾ ਖੇਚਲ ਕਰ ਲਓਗੇ, ਮਿਹਨਤ ਕਰ ਲਓਗੇ ਤੇ ਪੰਦਰਾਂ ਚੋਲਿਓ, ਚੌਦਾਂ ਚੋਲਿਆ ਜੇ, ਉਹ ਅੱਗੇ ਭਰਾ ਦੀ ਖੇਚਲ ਤੇ ਡਿਪੈਂਡ ਆ। ਠੀਕ ਆ ਜੀ। ਇਸ ਵਕਤ ਬੋਲੇ ਬੋਲਾ ਜਿਹੜਾ ਹੁਣ ਅੱਠ ਲੀਟਰ ਕੋਈ ਭਰਾ ਚੋ ਕੇ ਲੈ ਕੇ ਜਾਊਗਾ। ਆਹ ਦੇਖੋ, ਸੋ ਹੱਥੀ ਚਵਾਈ ਦਾ ਥਣ ਲੱਗਾ, ਇੱਕ ਸਾਰ ਬਿਲਕੁਲ ਪੱਧਰ ਲੇਵਾ ਵਿਖਾਲਾ ਇਹਦਾ। ਸੋ ਚੱਡੇ ਚੁੱਡੇ ਦੀ ਬੜੀ ਸਾਫ, ਕੋਈ ਫੋਰ ਛਾਂਗ ਨਹੀਂ ਗੀ ਨਾਲ। ਲਓ ਜੀ, ਠੀਕ ਹੈ ਜੀ। ਸੋ ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਵੀ ਘਰੋਂ ਪਸ਼ੂ ਆਉਂਦੇ ਆ, ਥੋੜਾ ਜਿਹਾ ਮੇਰਾ ਭਰਾ ਕੇ ਕੋਈ ਚੰਗੀ ਕੇਅਰ ਕਰਨ ਵਾਲਾ ਲੈ ਗਿਆ, ਦੁੱਧ ਵਿੱਚ ਆਉਂਦੀ ਰਹਿਣਾ ਕਰਮ ਵਾਲੀ ਨੇ, ਕਿਉਂਕਿ ਸੱਜਰ ਸੂਈ ਆ ਤੇ ਨਾਲ ਦੀ ਨਾਲ ਇਹਦੀ ਸਿਹਤ ਵੀ ਮੇਨਟੇਨ ਹੋ ਗਈ। ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਭਰਾ ਕੋਈ ਫਿਰ ਆਉਣ ਵਾਲੇ ਸਮੇਂ 'ਚ ਫਿਰ ਕੋਈ ਦੋ ਰੁਪਈਏ ਚੰਗੇ ਨਾਲ ਰਲਾ ਲੂਗਾ। ਠੀਕ ਆ ਜੀ। ਆ ਵੇਖੋ, ਲਓ ਜੀ। ਅੱਛਾ ਭਾਜੀ ਫੌਜੀ ਸਾਹਿਬ ਜੀ, ਇਹਦਾ ਫਿਰ ਕੀ ਮੁੱਲ, ਕੀ ਡਿਮਾਂਡ ਹੋਊਗੀ?
ਰਾਸਿਆ ਮੁੱਲ ਉੜਦੀਆਂ ਵਾਲੇ, ਇਹ ਅਸਲੀ ਉੜਦੀਆਂ ਵਾਲੇ ਆ, ਕੋਈ ਪੰਜਾਹ ਨਹੀਂ, ਕੋਈ ਪੰਤਾਲੀ ਨਹੀਂ, ਬਤਾਲੀ ਹਜ਼ਾਰ ਦੀ।
ਆ ਆ ਹਾਂ, ਬਤਾਲੀ ਦੀ
ਫਿਰ ਲਓ
ਚਾਲੀ ਹਜ਼ਾਰ ਦੀ ਹਾਂ ਨਾ,
ਕਰਤੀਆਂ ਕਸਰਾਂ।
ਮੈਂ ਐਂਡ ਤੇ ਚਾਲੀ ਹਜ਼ਾਰ ਦੀ ਹਾਂ ਨਾ।
ਇੱਕੋ
ਹਾਂ
ਐਵੀਏਟਰ ਗੇਮ ਨਹੀਂ ਆਈ, ਉਹਦੇ ਉੱਡਣੀ ਆਈ ਆ, ਜਹਾਜ਼ ਉੱਡ ਪਿੱਛੇ ਰਹਿ ਗਏ, ਉਹਦੇ ਉੱਡਿਆ ਕਰਨੀ ਹੁਣੇ।
ਆ ਆਹਾ ਅੱਛਾ, ਲਓ ਵੀ ਇਹ ਚਾਲੀ ਹਜ਼ਾਰ ਦੀ ਹੈ, ਚਾਲੀ ਹਜ਼ਾਰ ਦੀ ਵੈੜ, ਬੱਚਾ ਮਗਰ ਆ।
ਹਾਂਜੀ,
ਇਹੋ ਜੀ ਵੈੜ ਕੋਈ ਨਹੀਂ ਦਿੰਦਾ ਚਾਲੀ ਹਜ਼ਾਰ ਦੀ।
ਇਹ ਫੌਜੀ ਸਾਹਿਬ ਦਊਗਾ ਹੈ।
ਬਿਲਕੁਲ ਜੇ ਦੇਣ ਲੱਗੇ ਜੀ, ਸਹੀ ਗੱਲ ਆ।
ਹਾਂ, ਦੇਣ ਲੱਗੇ ਜੇ, ਵੈਰੀ ਗੁੱਡ।
ਠੀਕ ਆ।
ਕੋਈ ਸ਼ੱਕ ਨਹੀਂ।
ਹਾਂ, ਲਓ ਨੰਬਰ ਕਰ ਦਿਓ ਸਾਂਝੇ।
ਇਕਿਆਸੀ ਚਾਰ ਉਣਹੱਤਰ ਤਰਵੰਜਾ ਨੌਂ ਸਤਾਈ।
ਠੀਕ ਹੈ ਜੀ।
ਹਾਂ, ਹਰਜੀਤ ਸਿੰਘ ਨੰਬਰ ਵੀ ਦੱਸ ਦਿਓ।
ਆ ਹਰਜੀਤ ਬੋਲਦੇ ਆ ਜੀ।
ਹਾਂਜੀ, ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ ਹੈ ਜੀ।
ਹਾਂ, ਠੀਕ ਆ, ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ।
ਸੱਤਰ ਇੱਕ ਸੌ ਚੌਂਹਠ। ਹਾਂਜੀ ਹਾਂਜੀ।
ਲਓ ਵੀ ਇਹ ਦੋਵੇਂ ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਉਮੀਦ ਕਰਦੇ ਆ ਪਸ਼ੂ ਐਨੀਮਲ ਚੰਗੇ ਲੱਗੇ ਹੋਣਗੇ, ਠੀਕ ਆ ਜੀ। ਸੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਫਤਿਹ ਜੀ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।